ਦੇ ਬੈਂਕ ਦੇ ਵਿੱਚ ਜਿਹੜਾ ਹੈਗਾ ਉਹਨਾਂ ਦੇ ਮੈਨੇਜਰ ਦੁਆਰਾ ਇੱਕ ਫਰੋਡ ਸਾਹਮਣੇ ਆਇਆ ਹੈ, ਜਿਸ ਰਿਗਾਰਡਿੰਗ ਅਸੀਂ ਜਿਹੜੀ ਹੈਗੀ ਆ FIR number 26 under section 381, 409, 465, 467, 468, 471, 420 ਤੇ 120 ਵੀ ਦਰਜ ਕੀਤੀ।
ਭਾਜੀ, ਕਿੱਥੇ ਆਉਣਾ? ਕਿੱਥੇ ਕਿੱਥੇ ਆਉਣਾ?
ਤੇ ਉਹ ਤੋਂ ਬਾਅਦ ਜਿਹੜੀ ਹੈਗੀ ਅਸੀਂ ਜਿਹੜਾ ਮੈਨੇਜਰ ਆ ਉਹਦੀ ਭਾਲ ਦੇ ਵਿੱਚ ਵੱਖ-ਵੱਖ ਟੀਮਾਂ ਬਣਾ ਕੇ ਜਿਹੜੀਆਂ ਅਸੀਂ ਉਹ ਰੇਡ ਕੀਤੀਆਂ, ਜਿਹਨੂੰ ਅੱਜ ਸਵੇਰੇ ਅਸੀਂ ਜਿਹੜਾ ਹੈਗਾ ਵਾ ਉਹ ਗ੍ਰਿਫਤਾਰ ਕਰ ਲਿੱਤਾ ਜੀ।
ਕਿੱਥੇ ਆਉਣਾ?
ਇਹ ਉਹੀ ਹੈ ਬੰਦੇ, ਉਹੀ ਹੈ ਜਿਹਨੇ ਗੋਲੀ ਮਾਰੀ ਸੀ?
ਕੌਣ ਸੀ ਜੀ ਇਹ, ਕਿਹੜੇ ਪਿੰਡ ਤੋਂ ਸੀ ਤੇ ਕਿੱਥੋਂ ਗ੍ਰਿਫਤਾਰ ਕੀਤਾ ਜੀ ਇਹਨੂੰ?
ਕਿੰਨੇ, ਦੋ ਜਾਂ ਇੱਕ?
ਇਹ ਜਿਹੜਾ ਹੈਗਾ ਇਹ ਜਸਵੀਰ ਨਾਂ ਦਾ ਬੰਦਾ ਜਿਹੜਾ ਹੈਗਾ ਮਾਜਰੇ ਪਿੰਡ ਤੋਂ ਆ।
ਪੈਰ ਤੇ ਮਾਰੀ?
ਇਹ ਕਰੀਬ 10 ਕੁ ਸਾਲ ਤੋਂ ਜਿਹੜਾ ਹੈਗਾ ਜਿਹੜੀ ਬੈਂਕ ਹੈਗਾ ਸਿਆਲਵੇ, ਉੱਥੇ ਜਿਹੜਾ ਹੈਗਾ ਇਹ ਜੌਬ ਕਰ ਰਿਹਾ ਸੀ ਐਜ਼ ਏ ਮੈਨੇਜਰ।
ਭਾਜੀ, ਇੱਕ ਫੋਟੋ ਭੇਜ ਦਿਓ।
ਤੇ ਇਹਨੂੰ ਅਸੀਂ ਜਿਹੜਾ ਲੋਕਲ ਹੀ ਇੱਥੋਂ ਸਿਆਲਵੇ ਲਾਗੂ ਜਿਹੜਾ ਹੈਗਾ ਇਹਨੂੰ ਸਵੇਰੇ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਸੀ। ਤੇ ਜਿਹੜਾ ਹੁਣ ਤੱਕ ਮਤਲਬ ਕਿ ਜਿਹੜੀਆਂ ਕੰਪਲੇਂਟਾਂ ਆਈਆਂ ਹੈ ਲੋਕਾਂ ਦੁਆਰਾ ਜਿਹੜੀਆਂ ਹੈਗੀਆਂ, ਉਹ ਤਕਰੀਬਨ ਬੈਂਕ ਦੇ ਵਿੱਚ ਜਿਹੜੀਆਂ ਦਿੱਤੀਆਂ 62 ਲੱਖ ਦੇ ਕਰੀਬ ਜਿਹੜੀਆਂ ਹੈਗੀਆਂ ਉਹ। ਬਾਕੀ ਵੀ ਜਿਹੜੇ ਹੁਣ ਹੋਰ ਵੀ ਜਿਹੜੇ ਕੰਪਲੇਂਟਾਂ ਦੇ ਰਹੇ ਉਹ ਅਟੈਚ ਕੀਤੇ ਜਾਊਗੇ ਨਾਲ, ਤੇ ਜਿਹੜਾ ਟੋਟਲ ਹੈਗਾ ਵਾ ਉਹਦਾ ਜਿਹੜਾ ਫਰੋਡ ਦੇਖਿਆ ਜਾਊਗਾ ਕਿੰਨੇ ਦਾ ਹੈਗਾ ਸਾਰਾ।
ਇਹ ਜਿਵੇਂ ਕਰੋੜਾਂ ਦਾ ਵੀ ਵਿੱਚ ਆਇਆ ਹੈਗਾ ਜੀ, ਜਿਵੇਂ ਆਪਣੇ ਮਾਨਕਪੁਰ ਸ਼ਰੀਫ ਤੋਂ 1.5 ਕਰੋੜ ਦਾ ਦੱਸਿਆ ਜਾ ਰਿਹਾ ਹੈ।
ਹਾਂਜੀ, ਤੇ ਇਹਦੇ ਵਿੱਚ ਦੇਖੋ ਜਿਉਂ ਜਿਉਂ ਸਾਡੇ ਕੋਲ ਆਉਂਗੀਆਂ ਐਪਲੀਕੇਸ਼ਨਸ ਜਿਹੜੀਆਂ ਬਾਕੀ ਬੈਂਕ ਨੂੰ ਵੀ ਦੇਣਗੇ ਉਹ, ਉਹਦੇ ਵਿੱਚ ਜਿਹੜਾ ਅੱਗੇ ਜਿਹੜੀ ਇਹਨਾਂ ਕੋਲ ਵੀ ਅਸੀਂ ਹੁਣ ਮਾਣਯੋਗ ਕੋਰਟ ਤੋਂ ਇਹਦਾ ਰਿਮਾਂਡ ਲੈ ਕੇ ਹੋਰ ਵੀ ਪੁੱਛਗਿੱਛ ਕਰਾਂਗੇ ਕਿ ਜਿਹੜੇ ਇਹਨੇ ਫਰੋਡ ਕੀਤੇ ਆ, ਕਿਉਂਕਿ ਹੁਣ ਤੱਕ ਜਿਹੜੀ ਪੁੱਛਗਿੱਛ ਕੀਤੀ ਉਹਦੇ ਵਿੱਚ ਜਿਹੜੇ ਵਾਊਚਰ ਭਰ ਕੇ ਲੋਕਾਂ ਦੇ ਆਪ ਹੀ ਸਾਈਨ ਕਰਕੇ ਜਿਹੜੇ ਇਹਨੇ ਪੈਸੇ ਕਢਵਾਏ ਸੀ ਅਕਾਊਂਟਾਂ ਦੇ ਵਿੱਚੋਂ, ਤੇ ਅੱਗੇ ਵੀ ਜੋ ਕਿਸੇ ਦਾ ਨਾਮ ਸਾਹਮਣੇ ਆਉਂਦਾ ਤੇ ਉਹਨੂੰ ਵੀ ਨਾਮਜ਼ਦ ਕੀਤਾ ਜਾਊਗਾ ਇਹਦੇ ਵਿੱਚ।
ਸਰ,
ਸਰ, ਇਹ ਜਿਹੜਾ ਘਟਨਾ ਨੂੰ ਅੰਜਾਮ ਦਿੱਤਾ, ਇਹ ਇਕੱਲਾ ਸੀ ਜਾਂ ਕੋਈ ਹੋਰ ਵੀ ਕਿਸੇ ਦੀ ਸ਼ਮੂਲੀਅਤ ਸੀ?
ਦੇਖੋ, ਹਜੇ ਤੱਕ ਜਿਹੜਾ ਬੈਂਕ ਵੱਲੋਂ ਜੋ ਇਹਦਾ ਹੀ ਨਾਂ ਲਿੱਤਾ ਗਿਆ ਹਜੇ ਤੱਕ, ਜਿਹੜੀ ਬੈਂਕ ਵੱਲੋਂ ਕੰਪਲੇਂਟ ਕੀਤੀ ਗਈ ਸੀ, ਪਰ ਉਹ ਕਹਿ ਰਹੇ ਵੀ ਹੋਰ ਵੀ ਬੈਂਕ ਦੇ ਹੋ ਸਕਦੇ ਆ, ਤੇ ਜਿਹਦੇ ਤਫਤੀਸ਼ ਦੇ ਵਿੱਚ ਸਾਹਮਣੇ ਜੋ ਵੀ ਆਊਗਾ, ਕਿਸੇ ਹੋਰ ਦਾ ਵੀ ਰੋਲ ਆਉਂਦਾ ਹੈ ਤੇ ਉਹਨੂੰ ਵੀ ਜਿਹੜਾ ਹੈਗਾ ਇਹਦੇ ਵਿੱਚ ਨਾਮਜ਼ਦ ਕੀਤਾ ਜਾਊਗਾ ਇਹਦੇ ਵਿੱਚ।
ਇਸ ਬੈਂਕ ਦੇ ਵਿੱਚੋਂ ਕਦੋਂ ਤੋਂ ਇਹ ਸਸਪੈਂਡ ਕੀਤਾ ਗਿਆ ਸੀ? ਪਤਾ ਲੱਗਾ ਕਿ ਪਹਿਲਾਂ ਐਸੇ ਬੈਂਕ ਦੇ ਵਿੱਚ ਐਜ਼ ਏ ਪੀਅਨ ਨੌਕਰੀ ਕਰਦਾ ਰਿਹਾ।
ਦੇਖੋ, ਇਹਨੂੰ ਇੱਥੇ 10 ਕੁ ਸਾਲ ਦੇ ਕਰੀਬ ਹੋ ਗਏ ਆ। 2 ਮਹੀਨੇ ਪਹਿਲਾਂ ਜਿਹੜੀ ਇਹਦੀ ਘੜੂਏ ਇਹਦੀ ਬਦਲੀ ਕੀਤੀ ਸੀ ਬੈਂਕ ਨੇ ਜਿਹੜੀ, ਤੇ ਉੱਥੇ ਵੀ ਇਹਨੇ ਕੁਛ ਫਰੋਡ ਵਗੈਰਾ ਕੀਤਾ ਏ। ਜਿਹੜੀ ਉਹ ਆਪਣਾ ਇੰਟਰਨਲ ਜਿਹੜਾ ਇਹਨਾਂ ਦਾ ਬੈਂਕ ਦਾ ਹੈਗਾ ਸਟਾਫ, ਉਹ ਇਹਨਾਂ ਦੇ ਚੈਕਿੰਗ ਕਰ ਰਹੇ ਸੀ, ਜਿਹਦੇ ਵਿੱਚ ਉੱਥੇ ਵੀ 14 ਕੁ ਲੱਖ ਦਾ ਕੁਛ ਆਇਆ ਵਾ ਇਹਨਾਂ ਦਾ। ਉਹ ਤੋਂ ਬਾਅਦ ਜਦੋਂ ਨਵਾਂ ਮੈਨੇਜਰ ਆਇਆ ਇੱਥੇ ਸਿਆਲਵੇ, ਤੇ ਉਹਨੇ ਜਦੋਂ ਆ ਕੇ ਚੈੱਕ ਕੀਤਾ ਇਸ ਬਾਰੇ ਕਿ ਇੱਥੇ ਜਿਹੜੇ ਅਕਾਊਂਟਾਂ ਦੇ ਵਿੱਚ ਕੋਈ ਫਰਕ ਲੱਗ ਰਿਹਾ, ਤਾਂ ਇਹਨਾਂ ਨੇ ਉੱਪਰ ਆਪਣੇ ਸੀਨੀਅਰ ਅਧਿਕਾਰੀਆਂ ਨੂੰ ਦੱਸਿਆ, ਤੇ ਉਹਨਾਂ ਨੇ ਜਦੋਂ ਚੈੱਕ ਕੀਤਾ ਤੇ ਜਿਹੜੇ ਕੁਛ ਲੋਕ ਸੀ ਪਿੰਡਾਂ ਦੇ, ਉਹ ਆਪਦੀ ਐਂਟਰੀ ਕਰਵਾਉਣ ਵਾਸਤੇ ਆਏ ਸੀ। ਜਦੋਂ ਉਹਨਾਂ ਨੇ ਐਂਟਰੀ ਕਰਾਈ, ਕਿਸੇ ਦਾ 8 ਲੱਖ ਗੈਪ ਸੀ ਵਿੱਚ, ਕਿਸੇ ਦਾ 15 ਲੱਖ ਗੈਪ ਸੀ। ਉਹਦੇ ਰਿਗਾਰਡਿੰਗ ਫਿਰ ਜਦੋਂ ਬੈਂਕ ਵਿੱਚ ਪਤਾ ਲੱਗਿਆ ਤੇ ਇਹਨਾਂ ਦੇ ਜ਼ਿਲ੍ਹਾ ਮੈਨੇਜਰ ਨੇ ਆ ਕੇ ਸਾਡੇ ਕੋਲ ਕੰਪਲੇਂਟ ਦਿੱਤੀ। ਇਸ ਬਾਰੇ ਤਫਤੀਸ਼ ਜਿਹੜੀ ਅਮਲ 'ਚ ਲਿਆਵਾਂਗੇ ਤੇ ਇਹਦੇ ਬਾਰੇ ਪਤਾ ਕਰਾਂਗੇ ਕਿ ਵੀ ਇਹ ਜਿਹੜੇ ਪੇਮੈਂਟ ਕਢਾਈਆਂ ਇਹਨੇ ਅੱਗੇ ਦਿੱਤੀਆਂ ਕਿਹਨੂੰ ਹੈਗੀਆਂ ਨੇ, ਤੇ ਕਿਹਨਾਂ ਦੇ ਅੱਗੇ ਜੇ ਕੋਈ ਟ੍ਰਾਂਜੈਕਸ਼ਨ ਇਹਨੇ ਆਨਲਾਈਨ ਵੀ ਕੀਤੀ ਆ ਬੈਂਕ ਦੇ ਵਿੱਚੋਂ, ਉਹ ਕਿਹਨਾਂ ਦੇ ਅਕਾਊਂਟ 'ਚ ਕੀਤੀ ਆ, ਉਹ ਵੀ ਵੈਰੀਫਾਈ ਕੀਤਾ ਜਾਊਗਾ ਜੀ ਸਾਰਾ।
ਟੋਟਲ ਅਮਾਉਂਟ ਦਾ ਪਤਾ ਲੱਗਾ ਜੀ ਕਿ ਕਿੰਨੀ ਸੀ ਸਾਰੀ?
ਦੇਖੋ, ਜਿਹੜਾ ਸਾਨੂੰ ਬੈਂਕ ਨੇ ਦੱਸਿਆ ਉਹ ਤਾਂ 62 ਲੱਖ ਦੇ ਹੈਗਾ ਕਰੀਬ, ਪਰ ਜਿਹੜਾ ਅਸੀਂ ਤਫਤੀਸ਼ ਕੀਤੀ ਆ ਮੁੱਢਲੀ, ਉਹਦੇ ਵਿੱਚ ਕੁਛ 2-3 ਕਰੋੜ ਦੇ ਆਸ-ਪਾਸ ਲੱਗਦਾ ਜਿਹੜਾ ਹੋਇਆ ਇਹਨਾਂ ਦਾ ਘਪਲਾ ਕੀਤਾ ਇਹਨੇ ਜਿਹੜਾ।
ਕਿੰਨੇ ਕੁ ਮਾਮਲੇ ਸਾਹਮਣੇ ਆਏ ਜੀ ਹੁਣ ਤੱਕ ਜਿਹੜੇ ਬੈਂਕ ਗ੍ਰਾਹਕਾਂ ਦੇ?
ਤੇ ਜੋ ਬੈਂਕ ਨੇ ਅਜੇ ਤੱਕ ਦੱਸਿਆ ਏ, ਉਹ 15 ਤੋਂ 20 ਲੋਕ ਕਹਿ ਰਹੇ ਆ ਜਿਨ੍ਹਾਂ ਨੇ ਹਜੇ ਤੱਕ ਉਹਨਾਂ ਨੂੰ ਦੱਸਿਆ ਆ ਕੇ।
ਹੂੰ।
ਫਿਰ ਜਿਉਂ ਜਿਉਂ ਅਸੀਂ ਕੰਪਲੇਂਟਾਂ ਲਵਾਂਗੇ ਅੱਗੇ, ਉਹ ਅਟੈਚ ਕਰਕੇ ਫਿਰ ਜਿਹੜਾ ਟੋਟਲ ਆ ਉਹ ਬਾਅਦ ਚ ਕੱਢਿਆ।